ਜੁੜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਪਾਠੀ ਸਿੰਘ ਸਾਹਿਬਾਨ ਸਨਮਾਨ ਸਮਾਰੋਹ, ਅਗਲੀ ਵਾਰ ਸਾਹਿਬਾਨ ਜ਼ਰੂਰ ਲਾ ਦਿਓ ਯਾਰ, ਪਾਠੀ ਸਾਹਿਬਾਨ, ਪਾਠੀ ਸਾਹਿਬ। ਗੁਰਬਾਣੀ ਵਿੱਚ ਦੇ ਵਿੱਚ ਵੀ ਬਹੁਤ ਬੜੀ ਮਾਨਤਾ ਦਿੱਤੀ ਹੈ ਗੁਰੂ ਸਾਹਿਬ ਨੇ। ਕਹਿੰਦੇ, ਤੈਂ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ, ਸੀਸ ਵੱਢੈ ਕਰ ਬੈਸਣ ਦੀਜੈ, ਬਿਨ ਸਿਰ ਸੇਵ ਨ ਬਿਨ ਸਿਰ ਸੇਵ ਕਰੀਜੈ। ਸੋ ਐਡੀ ਵੱਡੀ ਮਾਨਤਾ ਗੁਰਬਾਣੀ ਦੇ ਵਿੱਚ ਪਾਠੀ ਸਿੰਘ ਸਾਹਿਬਾਨਾਂ ਨੂੰ, ਗੁਰੂ ਸਾਹਿਬ ਦੀ ਗੱਲ ਕਰਨ ਵਾਲਿਆਂ ਨੂੰ ਦਿੱਤੀ ਗਈ। ਅੱਜ ਅਸੀਂ ਸਾਰੇ ਧੰਨਭਾਗੀ ਹਾਂ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਪਾਠੀ ਸਿੰਘ ਸਾਹਿਬਾਨ, ਗੁਰੂ ਪੰਥ ਦੇ ਮਹਾਨ ਕੀਰਤਨੀਏ ਸਾਡੇ ਵਿਚਕਾਰ ਜੁੜੇ ਹੈ। ਮੈਂ ਧੰਨਵਾਦੀ ਧੰਨਵਾਦੀ ਹਾਂ ਗੁਰਪ੍ਰਤਾਪ ਸਿੰਘ ਜੀ ਦਾ, ਇਸ ਪਰਿਵਾਰ ਦਾ, ਭਾਈ ਰਾਜਵੀਰ ਜੀ ਦੇ ਬੇਟਾ ਵੀ ਸਾਡੇ ਵਿਚਕਾਰ ਖੜੇ ਹੈ, ਜਿਨ੍ਹਾਂ ਨੇ ਇਹ ਵਿਲੱਖਣ ਉਪਰਾਲਾ ਕੀਤਾ ਹੈ। ਮੇਰੇ ਨਾਲ ਜਿਸ ਦਿਨ ਇਹਨਾਂ ਨੇ ਸਲਾਹ ਕੀਤੀ, ਮੈਂ ਉਸ ਦਿਨ ਵੀ ਬੜਾ ਖੁਸ਼ ਹੋਇਆ ਸੀ ਕਿ ਯਾਰ ਇਹ ਇੱਕ ਵੱਖਰਾ ਨਜ਼ਾਰਾ ਹੋਏਗਾ ਜਿਸ ਦਿਨ ਇਹ ਪ੍ਰੋਗਰਾਮ ਹੋਏਗਾ। ਤੇ ਅੱਜ ਕੀਰਤਨ ਵੀ ਇੰਨਾ ਵਧੀਆ ਹੋਇਆ। ਮੈਂ ਜਲੰਧਰ ਤੋਂ ਆਇਆ, ਤਿੰਨ ਕੁ ਦਿਨਾਂ ਤੋਂ ਬੁਖਾਰ ਸੀਗਾ। ਇੱਕ ਤਾਂ ਪਰਮਾਤਮਾ ਨੇ ਮੈਨੂੰ ਸਵੇਰੇ ਠੀਕ ਕਰਤਾ ਕਿ ਪ੍ਰੋਗਰਾਮ ਵਿੱਚ ਪਹੁੰਚ। ਦੂਸਰਾ, ਮੈਨੂੰ ਗੁਰਪ੍ਰਤਾਪ ਜੀ ਕਹਿੰਦੇ ਵੀ ਤੁਸੀਂ ਦੂਰ ਤੋਂ ਆਏ ਹੋ, ਚਾਹ ਪੀ ਲਓ। ਮੈਂ ਕਿਹਾ, ਮੈਂ ਪਹਿਲਾਂ ਇਹਨਾਂ ਨੂੰ ਸੁਣਿਆ ਨਹੀਂ ਸੀ, ਭਾਈ ਜਸਵੀਰ ਸਿੰਘ ਜੀ ਨੂੰ, ਪੌਂਟਾ ਸਾਹਿਬ ਵਾਲਿਆਂ ਨੂੰ। ਮੈਂ ਕਿਹਾ ਇਹਨਾਂ ਨੂੰ ਸ਼ੁਰੂ ਕਰ ਲੈਣ ਦੇ ਯਾਰ, ਪਹਿਲਾਂ ਉੱਠਣਾ ਚੰਗਾ ਨਹੀਂ ਹੈ। ਪਰ ਜਦ ਇਹਨਾਂ ਨੇ ਸ਼ੁਰੂ ਕਰਿਆ, ਫਿਰ ਉੱਠਿਆ ਨਹੀਂ ਹੋਇਆ। ਇੰਨਾ ਰਸ, ਕਿੰਨਾ ਵਧੀਆ ਕੀਰਤਨ ਇਹਨਾਂ ਨੇ ਕੀਤਾ, ਬਹੁਤ ਹੀ ਖੁਸ਼ੀ ਹੋਈ ਹੈ। ਸੋ ਇਹ ਇੱਕ ਵਿਲੱਖਣ ਪ੍ਰੋਗਰਾਮ ਹੈ ਜਿਹਦੇ ਤਹਿਤ ਅੱਜ ਗੁਰੂ ਸਾਹਿਬ ਦੀ ਗੱਲ ਕਰਨ ਵਾਲਿਆਂ ਨੂੰ, ਗੁਰੂ ਸਾਹਿਬ ਦੀ ਬਾਣੀ ਪੜ੍ਹਨ ਵਾਲਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਆ ਬਹੁਤ ਘੱਟ ਲੋਕ ਰਹਿ ਗਏ, ਇਸ ਗੱਲੋਂ ਪਿੱਛੇ ਹੁੰਦੇ ਜਾ ਰਹੇ ਲੋਕ।
ਪੋਲੀਟੀਕਲ ਗੱਲ ਹੋ ਜਾਂਦੀ, ਪਰ ਤੁਸੀਂ ਕਰਕੇ ਗਏ ਹੋ ਕਿ ਜੀ ਜਿਨ੍ਹਾਂ ਦਾ ਕੰਮ ਸੀ ਉਹ ਨਹੀਂ ਕਰਦੇ, ਕਰਨਾ ਉਹਨਾਂ ਨੂੰ ਚਾਹੀਦਾ, ਲੇਕਿਨ ਉਹ ਆਲੋਚਨਾ 'ਚ ਨਾ ਪਈਏ, ਆਪਾਂ ਪੋਜ਼ਿਟਿਵਿਟੀ ਚਾਹੀਏ ਕਿ ਇਸ ਗੱਲ ਨੂੰ ਜਿੰਨੀ ਵਧਾ ਲਓ ਉਨਾ ਚੰਗਾ। ਮੈਂ ਬਚਪਨ ਤੋਂ ਹਰ ਸਾਲ, ਅਸਲ 'ਚ ਮੈਂ ਖਾਲਸਾ ਸਕੂਲ 'ਚ ਪੜ੍ਹਿਆ, ਪਰਿਵਾਰ ਦੇ ਸੰਸਕਾਰ ਵੀ ਹੁੰਦੇ ਹੈ ਤੇ ਜਦੋਂ ਕਿਸੇ ਸਕੂਲ 'ਚ ਪੜ੍ਹਦੇ ਆ ਉਹ ਉੱਥੋਂ ਤੋਂ ਵੀ ਸੰਸਕਾਰ ਮਿਲਦੇ ਆ। ਜਦ ਮੈਂ ਸਕੂਲ ਵਿੱਚ ਪੜ੍ਹਦਾ ਸੀ ਤਾਂ ਸਾਡੇ ਸਕੂਲ ਦੇ ਟੀਚਰ ਹਰ ਸਾਲ ਸਾਨੂੰ ਫਤਿਹਗੜ੍ਹ ਸਾਹਿਬ ਲੈ ਕੇ ਜਾਂਦੇ ਸੀ ਜੋੜ ਮੇਲੇ ਤੇ ਲੰਗਰ ਦੀ ਸੇਵਾ ਕਰਨ ਵਾਸਤੇ। ਗੁਰਦੁਆਰਾ ਅਕਾਲੀ ਦਫ਼ਤਰ ਵਾਲਿਆਂ ਨੇ ਲੰਗਰ ਤਿਆਰ ਕਰਨਾ, ਐਸੀ ਵਰਤਾਉਣ ਜਾਣਾ। ਜਿੰਨੀਆਂ ਕਲਾਸਾਂ ਮੈਂ ਛੇਵੀਂ ਤੋਂ ਲੈ ਕੇ ਗਿਆਰ੍ਹਵੀਂ ਤੱਕ ਪੜ੍ਹਿਆ, ਹਰ ਸਾਲ ਜਾਂਦਾ ਰਿਹਾ। ਉਹ ਤੋਂ ਆਦਤ ਪੈ ਗਈ, ਲੀਵ ਲੱਗ ਜਾਂਦੀ ਹੈ, ਲਾਈਨ ਬਣ ਮਿਲ ਜਾਂਦੀ ਹੈ। ਮੈਨੂੰ ਕਮਜ਼ੋਰ ਜਿਹਾ ਦੇਖ ਕੇ ਸਕੂਲ ਵਿੱਚ ਕਲਾਸ ਵਿੱਚ ਵੀ ਧਾਰਮਿਕ ਮਨੀਟਰ ਬਣਾ ਦਿੰਦੇ ਸੀ। ਜਿਹੜਾ ਥੋੜ੍ਹਾ ਜਿਹਾ ਬੌਸ ਜਿਹਾ ਹੁੰਦਾ ਉਹਨੂੰ ਮਨੀਟਰ ਬਣਾਉਂਦੇ। ਮੈਂ ਬੋਦਾ ਜਿਹਾ ਸੀਗਾ, ਮੈਨੂੰ ਧਾਰਮਿਕ ਮਨੀਟਰ ਬਣਾਉਂਦੇ ਸੀ। ਲੇਕਿਨ ਮੈਨੂੰ ਅੱਜ ਮਾਣ ਹੋ ਰਿਹਾ ਉਸ ਚੀਜ਼ ਤੇ ਕਿ ਮੈਂ ਧਾਰਮਿਕ ਮਨੀਟਰ ਹੁੰਦਾ ਸੀ। ਜਦੋਂ ਸਕੂਲ ਦਾ ਗੁਰੂ ਨਾਨਕ ਸਾਹਿਬ ਦਾ ਹਰ ਸਾਲ ਸਾਡੇ ਸਕੂਲ ਦੇ ਵਿੱਚ ਜਨਮ ਦਿਨ ਮਨਾਉਂਦੇ, ਖਾਲਸਾ ਸਕੂਲ ਖਰੜ, ਤਾਂ ਮੈਨੂੰ ਉਹਨਾਂ ਨੇ, ਮੇਰੇ ਬਾਪੂ ਦਾ ਟੈਂਟ ਹਾਊਸ ਸੀਗਾ ਵੀ ਆਪੇ ਬਾਪੂ ਦੇ ਟੈਂਟ ਚੱਕ ਲਿਆਊਗਾ, ਮੈਨੂੰ ਫਿਰ ਦੀਵਾਨ ਦਾ ਇੰਚਾਰਜ ਬਣਾਉਂਦੇ ਸੀ। ਸੋ ਇਹ ਚੀਜ਼ਾਂ ਅੱਗੇ ਜਾ ਕੇ ਕਈ ਵਾਰ ਸਾਨੂੰ ਸਮਝ ਨਹੀਂ ਆਉਂਦੀ ਕਿਆ ਹੋ ਰਿਹਾ ਹੁੰਦਾ। ਜਦੋਂ ਗੁਰੂ ਨਾਨਕ ਸਾਹਿਬ ਦਾ ਪੰਜ ਸੌ ਪੰਜਾਹਵਾਂ ਸਾਲ ਹੁਣ ਮਨਾਇਆ ਸਰਕਾਰ ਨੇ, ਜਦੋਂ ਮੈਂ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਸੀ, ਮੈਨੂੰ ਉਸ ਤੋਂ ਦੋ ਤਿੰਨ ਮਹੀਨੇ ਪਹਿਲਾਂ ਮੁੱਖ ਮੰਤਰੀ ਜੀ ਨੇ ਬੰਦਾ ਭੇਜਿਆ ਕਿ ਮਹਿਕਮੇ ਬਦਲ ਰਹੇ ਹੈ, ਤੁਹਾਨੂੰ ਵੱਡੀ ਜ਼ਿੰਮੇਵਾਰੀ ਮਿਲ ਰਹੀ ਹੈ, ਪੈਸਿਆਂ ਵਾਲੀ ਨਹੀਂ ਹੈ, ਸੇਵਾ ਵਾਲੀ ਹੈ। ਮੈਨੂੰ ਬੜੀ ਖੁਸ਼ੀ ਹੋਈ ਜਦ ਮੈਨੂੰ ਟੂਰਿਜ਼ਮ ਮਿਨਿਸਟਰ ਬਣਾਤਾ, ਜਿਹਦੇ ਵਿੱਚ ਪੰਜ ਸੌ ਪੰਜਾਹਵਾਂ ਸਾਲ ਮਨਾਉਣਾ ਸੀ। ਮੈਨੂੰ ਉਸ ਦਾ ਇੰਚਾਰਜ ਲਗਾ ਦਿੱਤਾ। ਫਿਰ ਟੈਂਟ ਵੀ ਉੱਥੇ ਮੈਂ ਹੀ ਦਵਾਏ, ਸੇਵਾ ਵੀ ਸਾਰੀ ਮੈਂ ਕਰਵਾਈ ਉੱਥੇ ਰਹਿ ਕੇ, ਤੇ ਔਰ ਉਸ ਨੂੰ ਪੂਰੇ ਵਰਲਡ ਦੇ ਵਿੱਚ ਸਰਾਹਿਆ ਗਿਆ ਕਿ ਜੀ ਬਹੁਤ ਅੱਛਾ ਜਿਹੜਾ ਪ੍ਰੋਗਰਾਮ ਹੋਇਆ। ਸੋ ਮੈਂ ਦੱਸ ਰਿਹਾ ਸੀ, ਜਦੋਂ ਅਸੀਂ ਫਤਿਹਗੜ੍ਹ ਸਾਹਿਬ ਹਰ ਸਾਲ ਜਾਣਾ, ਉੱਥੇ ਸੇਵਾ ਕਰਨੀ, ਤਾਂ ਉਦੋਂ ਟਾਵਾਂ ਟਾਵਾਂ ਹੀ ਕੋਈ ਮੋਨਾ ਦਿਖਦਾ ਹੁੰਦਾ ਸੀ ਸਭਾ ਦੇ ਵਿੱਚ।
ਸਮਾਂ ਪੈਂਦਾ ਗਿਆ, ਅੱਜ ਅੱਧ ਤੋਂ ਘੱਟ ਹੀ ਹੁੰਦੇ ਆ ਜਿਨ੍ਹਾਂ ਦੇ ਸਿਰ ਤੇ ਦਸਤਾਰ ਹੁੰਦੀ ਹੈ। ਉੱਥੇ ਹੌਲੀ ਹੌਲੀ ਦਸਤਾਰ ਅਲੋਪ ਹੁੰਦੀ ਜਾ ਰਹੀ ਹੈ। ਸਾਡੇ ਬੱਚੇ ਦੂਸਰੇ ਪਾਸੇ ਨੂੰ ਪੈਂਦੇ ਜਾ ਰਹੇ, ਵੈਸਟਰਨ ਕਲਚਰ ਆਉਂਦਾ ਜਾ ਰਿਹਾ। ਤੇ ਇਹ ਚੀਜ਼ਾਂ ਦੀ ਸਾਰੀ ਜ਼ਿੰਮੇਵਾਰੀ ਹੁਣ ਅੱਗੇ ਤੋਂ ਤੁਹਾਡੀ ਆ, ਪਹਿਲਾਂ ਵੀ ਹੈ, ਐਸ ਜੀ ਪੀ ਸੀ ਦੀ ਵੀ ਹੈ, ਲੇਕਿਨ ਸਾਡੇ ਪਾਸ ਪ੍ਰਚਾਰਕ ਘਟ ਗਏ ਹੈ। ਸਾਡੇ ਪਾਸ ਹੈ ਹੀ ਨਹੀਂ, ਬਲਕਿ ਨਾਮ ਦੇ ਪ੍ਰਚਾਰਕ ਰਹਿ ਗਏ ਹੈ। ਪੰਜ ਸੱਤ ਨਾਮ ਤੁਸੀਂ ਲੈ ਸਕਦੇ ਹੋ ਜਿਨ੍ਹਾਂ ਦੇ ਨਾਮ ਜਾਣੇ ਪਛਾਣੇ ਹੈ। ਜੇ ਕੋਈ ਭਾਈ ਜੀ ਸਾਡੇ ਅਖੰਡ ਪਾਠ ਤੋਂ ਬਾਅਦ ਕਥਾ ਕਰਨ ਲੱਗ ਜਾਵੇ ਤਾਂ ਸਾਰੇ ਕੋਈ ਚਾਹ ਨੂੰ ਭੱਜ ਜਾਂਦਾ, ਕੋਈ ਰੋਟੀ ਨੂੰ ਭੱਜ ਜਾਂਦਾ, ਬੈਠਦਾ ਹੀ ਕੋਈ ਨਹੀਂ ਹੈ। ਸੋ ਇਹ ਚੀਜ਼ਾਂ ਦਾ ਰੁਝਾਨ ਦੁਬਾਰੇ ਤੋਂ ਬਣਾਉਣਾ ਪੈਣਾ, ਕਿਉਂਕਿ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨਾ ਪੈਣਾ। ਮੈਂ ਜਦੋਂ ਮੁੱਖ ਮੰਤਰੀ ਬਣਿਆ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮੈਂ ਮਿਲਿਆ। ਮਿਲਦਾ ਤਾਂ ਮੈਂ ਅੱਗੇ ਵੀ ਹਾਂ, ਬਾਅਦ ਵਿੱਚ ਵੀ ਮੈਨੂੰ ਕਈ ਵਾਰ ਮਿਲੇ, ਲੇਕਿਨ ਉਸ ਤੌਰ ਉਸ ਦਿਨ ਮੈਂ ਉਚੇਚੇ ਤੌਰ ਤੇ ਉਹਨਾਂ ਦੇ ਪੈਰੀਂ ਹੱਥ ਚੁੱਕ ਕੇ ਦੋਨੇ ਹੱਥਾਂ ਨਾਲ ਲਗਾਇਆ ਤੇ ਪਹਿਲਾਂ ਇਸ਼ਾਰਾ ਕਰਿਆ ਆਇਆ ਸੀ ਕਿ ਫੋਟੋ ਜ਼ਰੂਰ ਖਿੱਚਣੀ। ਇਸ ਕਰਕੇ ਨਹੀਂ ਕਿ ਮੈਂ ਆਪਣੀ ਫੋਟੋ ਦਿਖਾਉਣਾ ਚਾਹੁੰਦਾ ਸੀ, ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲੋਂ ਸੂਬੇ ਦਾ ਮੁੱਖ ਮੰਤਰੀ ਵੱਡਾ ਨਹੀਂ ਹੁੰਦਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਵੱਡਾ।
ਬੋਲੇ ਸੋ ਨਿਹਾਲ।
ਹੁਣ ਜਦ ਸਾਡਾ ਮੁੱਖ ਮੰਤਰੀ ਸਾਡੇ ਜਥੇਦਾਰ ਸਾਹਿਬ ਨੂੰ ਇੱਕ ਦੋ ਵਾਰ ਉਹਨੇ ਗ੍ਰੰਥੀ ਕਹਿਤਾ, ਮੈਨੂੰ ਸੱਚੀ ਮੁੱਚੀ ਜਾਣਿਆ ਮੈਨੂੰ ਰੋਣਾ ਆਇਆ ਉਸ ਤਰ੍ਹਾਂ। ਜਦੋਂ ਸਾਡਾ ਉੱਨੀ ਸੌ ਪੱਚੀ ਦਾ ਸਿੱਖ ਐਕਟ ਦੇ ਵਿੱਚ ਸਾਡੀ ਅਸੈਂਬਲੀ ਨੇ, ਪੰਜਾਬ ਦੀ ਨੇ, ਸਾਡੇ ਮੁੱਖ ਮੰਤਰੀ ਨੇ ਸੋਧ ਕੀਤੀ, ਜਿਹਨੂੰ ਜਵਾਹਰ ਲਾਲ ਨਹਿਰੂ ਵੀ ਨਹੀਂ ਕਰ ਸਕਿਆ, ਉਹਨੇ ਵੀ ਸਮਝੌਤਾ ਕੀਤਾ ਸੀ ਮੈਂ ਕੌਮ ਦੀ ਮਰਜ਼ੀ ਤੋਂ ਬਿਨਾਂ ਇਹਦੇ ਸੋਧ ਨਹੀਂ ਕਰਾਂਗਾ। ਇਹ ਅੰਗਰੇਜ਼ਾਂ ਨਾਲ ਵੀ ਸਮਝੌਤਾ ਹੋਇਆ ਸੀ ਕਿ ਉੱਨੀ ਸੌ ਪੱਚੀ ਦਾ ਜਿਹੜਾ ਸਿੱਖ ਗੁਰਦੁਆਰਾ ਐਕਟ ਹੈ ਉਹਦੇ ਵਿੱਚ ਜੇ ਸੋਧ ਕਰਨੀ ਹੈ ਤਾਂ ਪਹਿਲਾਂ ਸਿੱਖ ਕੌਮ ਨੂੰ, ਐਸ ਜੀ ਪੀ ਸੀ ਨੂੰ ਪੁੱਛਿਆ ਜਾਊਗਾ। ਲੇਕਿਨ ਆ ਮੂਰਖ ਬੰਦੇ ਨੇ ਉਹਦੇ ਸੋਧ ਕਰਕੇ ਇੱਕ ਨਵੀਂ ਪਿਰਤ ਪਾ ਦਿੱਤੀ ਜਿਹੜੀ ਦੀ ਲੋੜ ਨਹੀਂ ਸੀ ਕੋਈ, ਔਰ ਉਹ ਸੋਧ ਦਾ ਹੋਇਆ ਵੀ ਕੁਝ ਨਹੀਂ। ਅੱਜ ਵੀ ਪੀਟੀਸੀ ਵਾਲੇ ਹੀ ਚਲਾਉਂਦੇ ਆ, ਮੁੜ ਕੇ ਭੁੱਲ ਗਿਆ ਉਹ ਗੱਲ, ਗੱਲ ਹੀ ਨਹੀਂ ਕਰੀ ਕਿਤੇ ਖਾਧੀ ਪੀਤੀ ਚ ਕਰਕੇ। ਲੇਕਿਨ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਜਿੰਨੇ ਸਹੀ ਸਟੈਪ ਚੱਕੇ ਜਾਣ ਉਹ ਘੱਟ।
ਕਹਿੰਦੇ ਦਗੜ ਦਗੜ ਹੋਤ ਰਹੇ, ਦਗੜ ਤੀਨ ਬਜਤ ਰਹੇ, ਦੋ ਲੰਗਰ ਤਪਤ ਰਹੇ, ਸਾਹਿਬੇ ਕਮਾਲ ਕੀ। ਜੈਕਾਰ ਸਦਾ ਗਜਤ ਰਹੇ, ਪੰਥ ਰਹਾ ਸਦਾ ਬੜ੍ਹਤ ਰਹੇ, ਜੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕਾ। ਪੰਥ ਤੇਰੇ ਦੀਆਂ ਗੂੰਜਾਂ ਸਦਾ ਹੀ ਪੈਂਦੀਆਂ ਰਹਿਣ। ਦੇਖੋ, ਇਹ ਇੱਕ ਨਸ਼ਾ ਹੁੰਦਾ ਹੈ। ਹੁਣ ਸਿੰਘ ਸਾਹਿਬ ਬੈਠੇ ਹੈ, ਪੂਰੇ ਬਾਣੇ ਵਿੱਚ ਹੈ। ਮੈਂ ਜਦ ਇਹ ਗੱਲ ਕਰਦਾ ਨਾ, ਇਹਨਾਂ ਨੂੰ ਨਸ਼ਾ ਚੜ੍ਹ ਰਿਹਾ, ਲੋਰ ਚੜ੍ਹ ਰਹੀ ਹੈ। ਲੋਰ ਦੇ ਵਿੱਚ ਇਹ ਜੈਕਾਰੇ ਛੱਡ ਰਹੇ। ਇਹ ਲੋਰ ਜਿਸ ਦਿਨ ਸਾਡੇ ਵਿੱਚ ਆ ਜਾਏਗੀ, ਮੇਰੇ 'ਚ ਵੀ ਘਾਟਾਂ ਸੌ ਹੈਗੀਆਂ, ਹਰ ਕਿਸੇ 'ਚ ਹੋ ਸਕਦੀਆਂ। ਕਈ ਕੱਲ੍ਹ ਨੂੰ ਕਹਿ ਦੇਣਗੇ ਤਾਂ ਆਪ ਪਤਿਤ ਸਿੱਖ ਹੈ। ਇੱਕ ਅਕਾਲੀ ਲੀਡਰ ਕਹੀ ਜਾਂਦਾ ਜੀ, ਇਹਦੇ ਮੁੰਡੇ ਦੇ ਵਿਆਹ 'ਚ ਕਿਉਂ ਗਏ ਜਥੇਦਾਰ ਸਾਹਿਬ, ਇਹ ਤਾਂ ਪਤਿਤ ਸਿੱਖ ਹੈ। ਕਦੇ ਸਾਨੂੰ ਵੀ ਗੁਰੂ ਰਾਮਦਾਸ ਜੀ ਨੇ ਪੰਜਾਬ ਦੇ ਰਵਿਦਾਸੀਆਂ ਨੂੰ ਰਾਮਦਾਸੀਏ ਬਣਾਇਆ ਸੀ, ਇਹ ਉਹਨੂੰ ਪਤਾ ਨਹੀਂ ਹੈ। ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਸੀ ਦਲਿਤ ਸਮਾਜ ਤੇ ਕਿ ਜਿਹੜੇ ਬਾਲਮੀਕ ਬਰਾਦਰੀ ਨੂੰ ਦੇ ਸੀਗੇ, ਉਹਨਾਂ ਨੂੰ ਮਜਬੀ ਸਿੱਖ ਸਜਾ ਦਿੱਤਾ, ਜਿਹਦੇ ਚ ਰੰਗਰੇਟਾ ਗੁਰੂ ਕਾ ਬੇਟਾ ਹੋਇਆ। ਜਿਹੜੇ ਰਵਿਦਾਸੀਏ ਸੀਗੇ, ਉਹਨਾਂ ਨੂੰ ਰਾਮਦਾਸੀਏ ਬਣਾ ਦਿੱਤਾ। ਮੇਰੇ ਸਰਟੀਫਿਕੇਟ 'ਚ ਰਾਮਦਾਸੀਆ ਲਿਖ ਜਾਂਦਾ। ਸੋ ਇਹ ਚੀਜ਼ਾਂ ਜਿਹੜੀਆਂ ਇਹ ਬਹੁਤ ਲੋਕਾਂ ਦੀ ਨੌਲੇਜ ਨਹੀਂ ਹੈ, ਕਿਉਂਕਿ ਸਾਡੇ ਦੱਸਣ ਵਾਲੇ ਦੱਸਦੇ ਨਹੀਂ, ਸੁਣਨ ਵਾਲੇ ਸੁਣਨ ਨੂੰ ਤਿਆਰ ਨਹੀਂ। ਲੋਰ ਇੱਕ ਤਰੀਕਾ, ਇੱਕ ਤਹਿਕਾਰ, ਇੱਕ ਅੱਗੇ ਗੱਲ ਹੀ ਵਧਾਈ ਜਾ ਰਹੀ। ਸੋ ਮੈਂ ਜ਼ਿਆਦਾ ਲੰਬਾ ਹੋ ਗਿਆ, ਥੋੜ੍ਹਾ ਭਾਵੁਕ ਹੋ ਗਿਆ, ਲੇਕਿਨ ਮੈਂ ਅੱਜ ਦੇ ਇਸ ਉਪਰਾਲੇ ਦੀ ਬਹੁਤ ਬਹੁਤ ਸ਼ਲਾਘਾ ਕਰਦਾ। ਇਸ ਤਰ੍ਹਾਂ ਦੇ ਉਪਰਾਲੇ ਵਾਰ-ਵਾਰ ਹੋਣੇ ਚਾਹੀਦੇ ਹੈ। ਇਸ ਪਰਿਵਾਰ ਨੇ ਪਹਿਲਾਂ ਇਸ ਏਰੀਏ ਨੂੰ ਰਾਜਨੀਤਿਕ ਤੌਰ ਤੇ ਚਲਾਇਆ ਹੈ ਤੇ ਇੱਥੋਂ ਰਾਜਨੀਤੀ ਇਸ ਏਰੀਏ ਦੀ ਚੱਲਦੀ ਰਹੀ ਹੈ। ਪਰਮਾਤਮਾ ਇਹਨਾਂ ਤੇ ਫੇਰ ਬਰਕਤ ਕਰੇ, ਤੁਹਾਡੀਆਂ ਅਸੀਸਾਂ ਬਾਰਾਂ ਤੇ ਫੇਰ ਇਹ ਅੱਗੇ ਵਧਣ, ਪਰਮਾਤਮਾ ਇਹਨਾਂ ਨੂੰ ਅੱਗੇ ਵਧਾਵੇ। ਇੱਕ ਚੰਗੀ ਸ਼ੁਰੂਆਤ, ਇੱਕ ਚੰਗਾ ਕੰਮ ਕੀਤਾ ਹੈ। ਅਜਿਹੇ ਕੰਮ ਸਾਨੂੰ ਵਾਰ-ਵਾਰ ਕਰਨੇ ਚਾਹੀਦੇ ਹੈ। ਤੁਹਾਡਾ ਜਿੰਨੇ ਤੁਸੀਂ ਆਏ ਹੋ, ਤੁਹਾਡਾ ਮੈਂ ਹੱਥ ਜੋੜ ਕੇ ਬਹੁਤ ਬਹੁਤ ਆਪਣੇ ਵੱਲੋਂ ਵੀ ਸਤਿਕਾਰ ਕਰਦਾ ਤੇ ਧੰਨਵਾਦ ਕਰਦਾ ਤੇ ਇਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਸਿੱਖ ਕੌਮ ਨੂੰ ਚੜ੍ਹਦੀ ਕਲਾ ਬਖਸ਼ੇ, ਸਿੱਖ ਕੌਮ ਅੱਗੇ ਤਰੱਕੀ ਕਰੇ, ਏਕਤਾ ਬਖਸ਼ੇ। ਤੇ ਉਹੀ ਗੱਲ ਹੈ ਫਿਰ ਕਿ ਜੂਲ ਤੇਰ ਨਿਸ਼ਾਨ ਰਹੇ ਪੰਥ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।